ਜੋ Punjab ਨੂੰ ਆਉਂਦੇ ਸੀ ਮੂੰਹ ਚੁੱਕੀ, ਫੜ ਕੇ ਪਿੱਛੇ ਪਰਤਾਏ ਰਣਜੀਤ ਸਿੰਘ ਨੇ। ਮੁੜ ਕੇ ਫੇਰ ਨਾ ਇੱਧਰ ਨੂੰ ਮੂੰਹ ਕੀਤਾ, ਐਸੇ ਮੂੰਹ ਭਵਾਏ ਰਣਜੀਤ ਸਿੰਘ ਨੇ। ਸਤਿ ਸ਼੍ਰੀ ਅਕਾਲ, the unmute ਵੇਖ ਰਹੇ ਹੋ ਤੁਸੀਂ, ਮੈਂ ਹਾਂ ਖੁਸ਼ਪ੍ਰੀਤ ਕੌਰ। Punjab ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ। Punjab ਦੀ ਧਰਤੀ, Punjab ਦੀ ਮਿੱਟੀ, Punjab ਦੇ ਪਾਣੀ, Punjab ਦੀ ਹਵਾ 'ਚੋਂ ਇੱਕ ਵੱਖਰਾ ਅਹਿਸਾਸ ਹੈ। Punjab ਦੀ ਧਰਤੀ, ਮਿੱਟੀ, ਪਾਣੀ ਦੀ ਇੱਕ ਵੱਖਰੀ ਖੁਸ਼ਬੂ ਹੈ। Punjab ਦੀ ਧਰਤੀ ਤੇ ਕਈ ਇਤਿਹਾਸ ਰਚੇ ਗਏ, Punjab ਦੀ ਧਰਤੀ ਤੇ ਕਈ ਇਤਿਹਾਸਕ ਥਾਵਾਂ ਨੇ, ਪਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਉਵੇਂ ਉਵੇਂ ਅਸੀਂ ਇਹਨਾਂ ਇਤਿਹਾਸਕ ਥਾਵਾਂ ਨੂੰ ਭੁੱਲ ਗਏ ਹਾਂ। ਤੇ ਇਸ ਵੇਲੇ ਅਸੀਂ ਦੀਨਾਨਗਰ ਹਾਂ, ਜਿੱਥੇ ਸਰਕਾਰ-ਏ-ਖ਼ਾਲਸਾ ਮਹਾਰਾਜਾ ਰਣਜੀਤ ਸਿੰਘ ਨਾਲ ਜੁੜੀ ਯਾਦਗਾਰ ਹੈ, ਜਿਸ ਥਾਂ ਨੂੰ ਅੱਜ ਸਾਰੇ ਭੁੱਲ ਚੁੱਕੇ ਨੇ, ਪਰ ਫਿਰ ਵੀ ਅਜਿਹੇ ਦੇ ਵਿੱਚ ਕੁਝ ਲੋਕ ਅਜਿਹੇ ਨੇ ਜਿਹੜੇ ਇਹਨਾਂ ਇਤਿਹਾਸਕ ਥਾਵਾਂ ਨੂੰ ਸਾਂਭਣ ਦੇ ਲਈ ਤਹੱਈਆ ਲਗਾਤਾਰ ਕਰ ਰਹੇ ਨੇ। ਇਹ ਸਰਕਾਰ-ਏ-ਖ਼ਾਲਸਾ ਰਣਜੀਤ ਸਿੰਘ ਦੀ ਸ਼ਾਹੀ ਬਾਰਾਦਰੀ ਹੈ। ਇਸ ਥਾਂ ਤੇ ਹੋਏ ਫੈਸਲਿਆਂ ਨੇ ਅਫਗਾਨਿਸਤਾਨ ਦੀ ਹਕੂਮਤ ਬਦਲ ਦਿੱਤੀ ਸੀ। ਇਹ ਸ਼ਾਹੀ ਬਾਰਾਦਰੀ ਸਰਕਾਰ-ਏ-ਖ਼ਾਲਸਾ ਦੀ ਗਰਮੀਆਂ ਦੀ ਰਾਜਧਾਨੀ ਦੀਨਾਨਗਰ 'ਚ ਹੈ।
1811 ਦੇ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਇਹ ਇਲਾਕਾ ਕਨ੍ਹਈਆ ਮਿਸਲ ਤੋਂ ਲੈ ਕੇ ਆਪਣੀ ਮਿਸਲ ਦੇ ਵਿੱਚ, ਯਾਨੀ ਕਿ ਸਰਕਾਰ ਖਾਲਸਾ 'ਚ ਮਿਲਾਇਆ, ਤਾਂ ਮਹਾਰਾਜਾ ਰਣਜੀਤ ਸਿੰਘ ਨੇ 1812 ਦੇ ਕਰੀਬ ਇਹ ਜਿਹੜੀ ਆਪਾਂ ਜਿੱਥੇ ਬੈਠ ਕੇ ਗੱਲ ਕਰ ਰਹੇ ਹਾਂ, ਤਸਵੀਰਾਂ ਵੇਖ ਰਹੇ ਹਾਂ, ਇਹ ਜਿਹੜੀ ਬਾਰਾਂਦਰੀ ਇਹਨੂੰ ਤਾਮੀਰ ਕਰਵਾਇਆ।
ਸਰਕਾਰ-ਏ-ਖ਼ਾਲਸਾ ਗਰਮੀਆਂ 'ਚ ਆਪਣਾ ਵਧੇਰੇ ਸਮਾਂ ਦੀਨਾ ਨਗਰ 'ਚ ਗੁਜ਼ਾਰਦੇ।
ਮਹਾਰਾਜਾ ਰਣਜੀਤ ਸਿੰਘ ਗਰਮੀਆਂ ਦੇ ਹਰ 2 ਮਹੀਨੇ, ਤਕਰੀਬਨ 2 ਮਹੀਨੇ, ਮਈ ਤੇ ਜੂਨ ਦਾ ਮਹੀਨਾ ਹਰ ਸਾਲ ਇਸ ਜਗ੍ਹਾ ਤੇ ਬਿਤਾਉਂਦੇ ਸੀ। ਇਸ ਜਗ੍ਹਾ ਤੇ ਬਿਤਾਉਣ ਦਾ ਇੱਕ ਖਾਸ ਕਾਰਨ ਇਹ ਵੀ ਸੀ ਕਿ ਫੌਜੀ ਨੁਕਤਾ ਨਿਗਾਹ ਤੋਂ ਵੀ ਇਹ ਜਿਹੜੀ ਜਗ੍ਹਾ ਸੀ, ਇੱਕ ਬੜੀ ਅਹਿਮ ਸਥਾਨ ਰੱਖਦੀ ਸੀ, ਕਿਉਂਕਿ ਇੱਥੇ ਆ ਕੇ ਮਹਾਰਾਜਾ ਰਣਜੀਤ ਸਿੰਘ ਜੋ ਪਹਾੜੀ ਰਿਆਸਤਾਂ ਸੀ, ਕਾਂਗੜਾ ਜਾਂ ਕਸ਼ਮੀਰ ਦੀਆਂ, ਉੱਥੇ ਵੀ ਨਜ਼ਰ ਰੱਖਦੇ ਸਨ, ਪਲੱਸ ਜਿਹੜਾ ਜਲੰਧਰ ਦੁਆਬ ਦਾ ਇਲਾਕਾ ਸੀ, ਉੱਥੇ ਵੀ ਨਜ਼ਰ ਰੱਖਦੇ ਸਨ। ਉਹ ਤੋਂ ਇਲਾਵਾ ਇਹ ਲਾਹੌਰ ਦੇ ਵੀ ਲਾਗੇ ਸੀ, ਜੇ ਕਿਤੇ ਲੋੜ ਐਮਰਜੈਂਸੀ ਪੈ ਵੀ ਸਕਦੀ ਸੀ, ਲਾਹੌਰ ਵੀ ਇੱਥੋਂ ਬੜੀ ਆਸਾਨੀ ਦੇ ਨਾਲ ਮੁੜਿਆ ਜਾ ਸਕਦਾ ਸੀ। ਮਹਾਰਾਜਾ ਰਣਜੀਤ ਸਿੰਘ ਨੇ ਇਹ ਜਗ੍ਹਾ ਬੜੀ ਰਮਣੀਕ ਸੀ, ਪਹਾੜ ਦਾ ਇਲਾਕਾ ਬਹੁਤ ਲਾਗੇ ਸੀ। ਜਿਹੜੀ ਜਗ੍ਹਾ ਤੇ ਇਹ ਬਣੀ ਹੈ ਬਾਰਾਂਦਰੀ, ਇਹਦੇ ਆਲੇ ਦੁਆਲੇ ਅੰਬਾਂ ਦੇ ਬਾਗ ਸਨ। ਸੋ ਮਹਾਰਾਜੇ ਨੇ ਇੱਥੇ ਇੱਕ ਜਿਹੜੀ ਇਹ ਤਾਮੀਰ ਕਰਾਈ।
ਸ਼ਾਹੀ ਬਾਰਾਂਦਰੀ 'ਚ ਛਾਉਣੀਆਂ ਵੀ ਰਹਿੰਦੀਆਂ ਸੀ। ਸਰਕਾਰ-ਏ-ਖ਼ਾਲਸਾ ਰਣਜੀਤ ਸਿੰਘ ਇੱਥੇ ਆ ਕੇ ਅਕਸਰ ਬੈਠਕਾਂ ਕਰਿਆ ਕਰਦੇ।
ਇੱਥੇ ਇੱਕ ਤੁਸੀਂ ਤਸਵੀਰਾਂ 'ਚ ਦੇਖੋ ਕਿ ਤਖਤ ਬਣਿਆ ਹੋਇਆ। ਮਹਾਰਾਜਾ ਰਣਜੀਤ ਸਿੰਘ ਇਸ ਤਖਤ ਤੇ ਬੈਠ ਕੇ ਆਪਣਾ ਦਰਬਾਰ ਲਗਾਉਂਦੇ ਸਨ। ਇਹ ਦੋ ਮੰਜ਼ਲਾ ਜਿਹੜੀ ਇਹ ਬਾਰਾਂਦਰੀ ਏ, ਇਹਦੇ ਜਿਹੜਾ ਥੱਲੜਲੀ ਮੰਜ਼ਿਲ ਏ, ਜਿਹੜਾ ਥੱਲੜਲਾ ਕਮਰਾ ਸੀ, ਉਹਦੇ ਵਿੱਚ ਮਹਾਰਾਜ ਜੇ ਕੋਈ ਛੋਟਾ ਦਰਬਾਰ ਜਾਂ ਆਪਣੇ ਖਾਸ ਦਰਬਾਰੀਆਂ ਨਾਲ ਕੋਈ ਗੱਲ ਕਰਨੀ ਤਾਂ ਉਹ ਉੱਥੇ ਬੈਠ ਕੇ ਗੱਲ ਕਰਦੇ ਸਨ। ਉੱਪਰ ਵਾਲੇ ਕਮਰੇ ਦੇ ਵਿੱਚ ਉਹਨਾਂ ਦਾ ਜਿਹੜਾ ਉਹਨਾਂ ਦੇ ਅੱਜ ਦੀ ਭਾਸ਼ਾ 'ਚ ਆਪਾਂ ਕਹਿ ਲਈਏ ਬੈੱਡਰੂਮ ਸੀ। ਸੋ ਜੇ ਕੋਈ ਵੱਡਾ ਦਰਬਾਰ ਲੱਗਦਾ ਸੀ ਤਾਂ ਬਾਹਰ ਕਨਾਤਾਂ ਲਾ ਕੇ ਇੱਥੇ ਲੱਗਦਾ ਸੀ।
ਇਸ ਥਾਂ ਤੇ ਅੱਜ ਵੀ ਉਹ ਤਖਤ ਹੈ ਜਿਸ ਤਖਤ ਤੇ ਬਹਿ ਕੇ ਸਰਕਾਰ-ਏ-ਖ਼ਾਲਸਾ ਨੇ ਕਈ ਵੱਡੇ ਵੱਡੇ ਫੈਸਲੇ ਕੀਤੇ ਤੇ ਇੱਥੇ ਹੀ ਅੰਗਰੇਜ਼ਾਂ ਦੇ ਨਾਲ ਮੁਲਾਕਾਤਾਂ ਹੋਇਆ ਕਰਦੀਆਂ।
ਤ੍ਰੈ ਦੇਸੀ ਸੰਧੀ ਹੋਈ ਸੀ 1838 ਈਸਵੀ ਦੇ ਵਿੱਚ। ਅੰਗਰੇਜ਼ ਵਫਦ ਮਹਾਰਾਜਾ ਰਣਜੀਤ ਸਿੰਘ ਨੂੰ ਇਸ ਥਾਂ ਤੇ ਆ ਕੇ ਮਿਲਿਆ। ਉਹਨਾਂ ਨੇ ਅਫਗਾਨਿਸਤਾਨ ਦੀ ਤਖਤ ਨਸ਼ੀਨੀ ਬਾਰੇ, ਅੰਗਰੇਜ਼ ਚਾਹੁੰਦੇ ਸਨ ਕਿ ਮਹਾਰਾਜਾ ਰਣਜੀਤ ਸਿੰਘ ਦੀ ਮਦਦ ਦੇ ਨਾਲ ਇਹ ਸ਼ਾਹ ਸ਼ੁਜਾ ਜਿਹੜਾ ਤਖਤ ਤੋਂ ਲਾਹਿਆ ਸੀ ਕਾਬਲ ਦੇ, ਉਸ ਨੂੰ ਕਾਬਲ ਦੇ ਤਖਤ ਤੇ ਦੁਬਾਰਾ ਬਿਠਾਇਆ ਜਾਵੇ। ਸੋ ਉਹ ਜਿਹੜੀ ਗੱਲਬਾਤ ਸੀ ਸਾਰੀ, ਜੋ ਵਿਉਂਤਬੰਦੀ ਅੰਗਰੇਜ਼ ਕਰਨੀ ਚਾਹੁੰਦੇ ਸਨ, ਉਹਨਾਂ ਨੇ ਇੱਥੇ ਆ ਕੇ ਮਹਾਰਾਜਾ ਰਣਜੀਤ ਸਿੰਘ ਨਾਲ ਮਈ ਮਹੀਨੇ 1838 ਦੇ ਵਿੱਚ ਇੱਥੇ ਆ ਕੇ ਜਿਹੜੀ ਉਹ ਸਾਰੀ ਗੱਲਬਾਤ ਉਹਨਾਂ ਨੇ ਕੀਤੀ। ਸੋ ਉਹ ਇਤਿਹਾਸ ਦੇ ਵਿੱਚ ਇੱਕ ਉਹ ਅਹਿਮ ਘਟਨਾ ਮੰਨੀ ਜਾਂਦੀ ਹੈ। ਸੋ ਉਸ ਤੋਂ ਇਲਾਵਾ ਜਿਹੜੇ ਅੰਗਰੇਜ਼ ਨਾਲ ਹੋਰ ਵੀ ਕਈ ਜਿਹੜੀਆਂ ਮੁਲਾਕਾਤਾਂ ਹੋਈਆਂ, ਉਹਦੇ ਫੈਸਲੇ ਵੀ ਇਸ ਥਾਂ ਤੇ ਬੈਠ ਕੇ ਮਹਾਰਾਜਾ ਰਣਜੀਤ ਸਿੰਘ ਕਰਦੇ ਰਹੇ।
ਪਰ ਬੜੇ ਅਫਸੋਸ ਦੀ ਗੱਲ ਹੈ ਕਿ ਸਰਕਾਰ-ਏ-ਖ਼ਾਲਸਾ ਦੀ ਸ਼ਾਨਾਮਤੀ ਇਤਿਹਾਸਕ ਥਾਂ ਅੱਜ ਅੱਖੋਂ ਪਰੋਖੇ ਹੈ, ਜਿਸ ਕਰਕੇ ਖੰਡਰ ਹੋ ਚੁੱਕੀ ਹੈ। ਕਦੇ ਇਸ ਥਾਂ ਤੇ ਵੱਡੇ ਵੱਡੇ ਫੈਸਲੇ ਲਏ ਗਏ, ਪਰ ਅੱਜ ਇਹ ਨਸ਼ੇੜੀਆਂ ਦਾ ਅੱਡਾ ਬਣ ਗਈ ਹੈ। ਦੁੱਖ ਤਾਂ ਇਸ ਗੱਲ ਦਾ ਵੀ ਹੈ ਕਿ ਅਸੀਂ ਸਰਕਾਰ-ਏ-ਖ਼ਾਲਸਾ ਦੇ ਰਾਜ ਨੂੰ ਚੇਤੇ ਕਰਦੇ ਹਾਂ, ਪਰ ਉਹਨਾਂ ਦੀਆਂ ਥਾਵਾਂ ਨੂੰ ਨਹੀਂ ਸਾਂਭ ਸਕੇ। ਭਾਵੇਂ ਬਹੁਤੀਆਂ ਥਾਵਾਂ ਲਹਿੰਦੇ ਪੰਜਾਬ 'ਚ ਨੇ, ਪਰ ਜਿੰਨੀਆਂ ਕੁ ਸਾਡੇ ਹਿੱਸੇ ਯਾਨੀ ਚੜ੍ਹਦੇ ਪੰਜਾਬ ਕੋਲ ਆਈਆਂ, ਉਹਨਾਂ ਦੀ ਸਾਰ ਕੌਣ ਲੈ ਰਿਹਾ? ਸਰਕਾਰ-ਏ-ਖ਼ਾਲਸਾ ਨਾਲ ਜੁੜੀਆਂ ਇਮਾਰਤਾਂ ਨੂੰ ਲੱਭਦੇ ਲੱਭਦੇ ਜਦੋਂ ਅਸੀਂ ਦੀਨਾ ਨਗਰ ਪਹੁੰਚੇ ਤਾਂ ਪਤਾ ਲੱਗਾ ਕਿ ਦੀਨਾ ਨਗਰ ਵੱਡਾ ਇਤਿਹਾਸ ਸਾਂਭੀ ਬੈਠਾ ਏ।
ਜਦੋਂ ਆਪਾਂ ਪੰਜਾਬ ਦੀ ਤਵਾਰੀਖ ਪੜ੍ਹਦੇ ਹਾਂ ਤੇ ਇੱਕ ਸਾਨੂੰ ਇਤਿਹਾਸ ਦੇ ਵਿੱਚ ਪਾਤਰ ਮਿਲਦਾ ਏ ਅਦੀਨਾ ਬੇਗ। ਅਦੀਨਾ ਬੇਗ ਜਿਹੜਾ ਇੱਕ ਅਰਾਈਂ ਮੁਸਲਮਾਨ ਸੀ, ਪੰਜਾਬ ਦਾ ਜਾਇਆ ਸੀ, ਜਿਹੜਾ ਪਹਿਲੀ ਵਾਰ ਕੋਈ ਪੰਜਾਬ ਦਾ ਜਿਹੜਾ ਪੰਜਾਬ ਦੀ ਧਰਤੀ ਤੋਂ ਉੱਠ ਕੇ ਪੰਜਾਬ ਦਾ ਸੂਬੇਦਾਰ ਬਣਿਆ ਸੀ ਲਾਹੌਰ ਦਾ, ਉਹ ਅਦੀਨਾ ਬੇਗ ਸੀ। ਉਹਦੀ ਇਹ ਕਹਾਣੀ ਸੀ ਕਿ ਪਹਿਲਾਂ ਉਹ ਜਲੰਧਰ ਦਾ ਸੂਬੇਦਾਰ ਰਿਹਾ, ਉਸ ਤੋਂ ਬਾਅਦ ਮਰਾਠਿਆਂ ਤੇ ਸਿੱਖਾਂ ਦੀ ਮਦਦ ਦੇ ਨਾਲ ਅਬਦਾਲੀ ਦੇ ਵਿਰੁੱਧ ਉਹ ਜਿਹੜਾ ਲਾਹੌਰ ਦਾ ਸੂਬੇਦਾਰ ਬਣਿਆ ਸੀ। ਸੋ ਉਸੇ ਅਦੀਨਾ ਬੇਗ ਨੇ ਸੰਨ 1730 ਦੇ ਵਿੱਚ ਇਹ ਜਿਹੜਾ ਸ਼ਹਿਰ ਸੀ, ਇੱਥੋਂ ਪਠਾਨਕੋਟ ਤੇ ਬਟਾਲੇ ਦੇ ਵਿਚਕਾਰ ਇਹ ਜਿਹੜੀ ਜਗ੍ਹਾ ਸੀ ਅਦੀਨਾ ਨਗਰ ਥਾਂ ਦੀ ਜਿਹੜੀ ਜਿੱਥੇ ਸ਼ਹਿਰ ਆ, ਉੱਥੇ ਸ਼ਹਿਰ ਵਸਾਇਆ ਸੀ ਤੇ ਉਸ ਸ਼ਹਿਰ ਦਾ ਨਾਮ ਉਹਨੇ ਅਦੀਨਾ ਨਗਰ ਰੱਖਿਆ ਸੀ ਆਪਣੇ ਨਾਮ ਤੇ, ਅਦੀਨਾ ਬੇਗ ਦੇ ਨਾਮ ਤੇ ਅਦੀਨਾ ਨਗਰ। ਸੋ ਜਦੋਂ ਅਦੀਨਾ ਬੇਗ ਤੋਂ ਬਾਅਦ ਸਿੱਖ ਮਿਸਲਾਂ ਦਾ ਦੌਰ ਆਇਆ, ਤਾਂ ਇਹ ਜਿਹੜਾ ਇਲਾਕਾ ਸੀ, ਇਹ ਕਨ੍ਹਈਆ ਮਿਸਲ 'ਚ ਪਹਿਲਾਂ ਜੈ ਸਿੰਘ ਕਨ੍ਹਈਆ ਨੇ ਉਹ ਇਸ ਨੂੰ ਆਪਣੇ ਅੰਡਰ ਲਿਆ। ਉਸ ਤੋਂ ਬਾਅਦ ਜਿਵੇਂ ਕਿ ਉਹਨਾਂ ਦੇ ਪੁੱਤਰ ਗੁਰਬਖਸ਼ ਸਿੰਘ ਦੀ ਮੌਤ ਹੋ ਗਈ, ਉਹਨਾਂ ਦੀ ਜਿਹੜੀ ਘਰ ਵਾਲੀ ਸੀ ਸਰਦਾਰਨੀ ਸਦਾ ਕੌਰ, ਫਿਰ ਉਹਨੇ ਜਦੋਂ ਕਮਾਨ ਸੰਭਾਲੀ ਤਾਂ ਇਹ ਜਿਹੜਾ ਸਾਰਾ ਇਲਾਕਾ ਸੀ ਇਹ ਅਦੀਨਾ ਨਗਰ ਦਾ, ਇਹ ਕਨ੍ਹਈਆ ਮਿਸਲ ਦੇ ਅੰਡਰ ਆ ਗਿਆ। ਫਿਰ ਕਨ੍ਹਈਆ ਮਿਸਲ 'ਚ ਆਪਾਂ ਜਾਣਦੇ ਹਾਂ, ਇਤਿਹਾਸ ਨਾਲ ਜਿਹੜੇ ਵਾਕਫੀਅਤ ਰੱਖਦੇ ਨੇ, ਕਿ ਕਿਵੇਂ ਸਦਾ ਕੌਰ ਨੇ ਆਪਣੀ ਸਪੁੱਤਰੀ ਮਹਿਤਾਬ ਕੌਰ ਦਾ ਵਿਆਹ ਜਿਹੜਾ ਬਟਾਲੇ 'ਚ ਮਹਾਰਾਜਾ ਰਣਜੀਤ ਸਿੰਘ, ਜਿਹੜਾ ਛੋਟਾ ਜਿਹਾ ਬਾਲਕ ਸੀ ਉਦੋਂ, ਉਹਦੇ ਨਾਲ ਕੀਤਾ ਤੇ ਕਿਵੇਂ ਦੋਵੇਂ ਮਿਸਲਾਂ ਮਿਲ ਕੇ ਇਹਨਾਂ ਨੇ ਇੱਕ ਵਿਸ਼ਾਲ ਜਿਹੜਾ ਰਾਜ ਕਾਇਮ ਕੀਤਾ।
ਪਰ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇਤਿਹਾਸ ਤੋਂ ਜਾਣੂ ਕਰਵਾਉਣ ਤੇ ਇਤਿਹਾਸ ਨੂੰ ਸਾਂਭਣ ਦਾ ਤਹੱਈਆ ਹੁਣ ਜ਼ਰੂਰ ਹੋਣ ਲੱਗਾ ਏ, ਜਿਸ ਕਰਕੇ ਉਮੀਦ ਜਾਗੀ ਹੈ ਕਿ ਸਾਡੀਆਂ ਤਵਾਰੀਖ ਇਮਾਰਤਾਂ ਖਤਮ ਨਹੀਂ ਹੋਣਗੀਆਂ। ਇੱਥੇ ਨਲੂਏ ਤੇ ਰਣਜੀਤ ਦੀ ਜਦ ਚਮਕੀ ਸੀ ਕਿਰਪਾਨ, ਤਾਂ ਖੁਸੀ ਹੋਈ ਪੰਜਾਬ ਦੀ ਵਿੱਚ ਦੁਨੀਆ ਚਮਕੀ ਸ਼ਾਨ। ਪਰ ਘਾਲ ਬਣੀ ਰਣਜੀਤ ਦੀ, ਨਾ ਸਾਂਭ ਸਕੀ ਸੰਤਾਨ।